ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਬਹੁਤ ਵਧੀਆ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਰਿਸ਼ਤੇ ਤੋਂ ਪਹਿਲਾਂ ਮੈਂ ਇੱਕ ਗੱਲ ਕਰਨਾ ਚਾਹੁੰਦਾ, ਕਈਆਂ ਪਰਿਵਾਰਾਂ ਦੇ ਫੋਨ ਨਹੀਂ ਚੱਕੇ ਜਾਂਦੇ, ਸਾਨੂੰ WhatsApp ਤੇ ਮੈਸੇਜ ਕਰੋ, ਉਸ ਮੈਸੇਜ ਦਾ ਅਸੀਂ ਰਿਪਲਾਈ ਕਰਦੇ ਹਾਂ ਕਿ ਜਦੋਂ ਕਿ ਉਹ ਰਿਸ਼ਤਾ ਤੁਹਾਡੇ ਮੁਤਾਬਕ ਲੱਗਦਾ ਹੈ। ਹਰੇਕ ਮੈਸੇਜ ਦਾ ਰਿਪਲਾਈ ਨਹੀਂ ਕਰ ਸਕਦੇ, ਪਰ ਜਿਹੜਾ ਰਿਸ਼ਤਾ ਤੁਹਾਡੇ ਮੈਸੇਜ ਦੇ ਮੁਤਾਬਕ ਢੁੱਕਦਾ, ਅਸੀਂ ਉਹਨਾਂ ਨੂੰ ਆਪ ਖੁਦ ਫੋਨ ਕਰਦੇ ਹਾਂ ਜੀ। ਤੇ ਅੱਜ ਵਾਲਾ ਰਿਸ਼ਤਾ ਹੈ ਜੀ ਇੰਗਲੈਂਡ ਤੋਂ। ਬੈਕਗ੍ਰਾਉਂਡ ਜਿਹੜਾ ਪਰਿਵਾਰ ਦਾ ਹੈ ਜੀ, ਉਹ ਸ਼ਾਹਕੋਟ ਦਾ ਹੈ, ਕੰਬੋਜ ਸਿੱਖ ਬਰਾਦਰੀ ਦਾ ਰਿਸ਼ਤਾ ਜੀ। ਲੜਕਾ ਇਸ ਟਾਈਮ ਇੰਗਲੈਂਡ ਦੇ ਵਿੱਚ ਹੈ। ਜਿਹੜੀ ਲੜਕੇ ਦੀ ਭੈਣ ਹੈ, ਉਹ ਇੰਗਲੈਂਡ ਦੇ ਵਿੱਚ ਮੈਰਿਡ ਤੇ ਸਿਟੀਜ਼ਨ ਹੈ। ਇਹ ਲੜਕੇ ਦਾ ਡੇਟ ਆਫ ਬਰਥ ਉੱਨੀ ਸੌ ਅਠਾਸੀ ਦਾ, ਹਾਈਟ ਪੰਜ ਫੁੱਟ ਨੌਂ ਇੰਚ ਤੇ ਡੇਢ ਕਿੱਲਾ ਜਿਹੜੀ ਜ਼ਮੀਨ ਹੈ ਉਹ ਸ਼ਹਿਰ ਦੇ ਵਿੱਚ ਹੈ ਜੀ ਸ਼ਾਹਕੋਟ ਦੇ, ਤੇ ਨਾਲ ਤਿੰਨ ਤੋਂ ਚਾਰ ਵਧੀਆ ਪਲਾਟ ਵੀ ਨੇ ਸ਼ਹਿਰੀ। ਬਹੁਤ ਵਧੀਆ ਪਰਿਵਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਇਹ ਪਰਿਵਾਰ ਚਾਹੁੰਦਾ ਹੈ ਕਿ ਸਾਨੂੰ ਇੰਗਲੈਂਡ ਦੇ ਵਿੱਚ ਲੜਕੀ ਕੋਈ ਹੋਵੇ, ਉਹ ਵੀ ਪਰਿਵਾਰ ਸੰਪਰਕ ਕਰ ਸਕਦਾ ਹੈ। ਤੇ ਜੇ ਕੋਈ ਗੁੜੀਆ ਵਧੀਆ ਸਟੱਡੀ ਕੀਤੀ ਹੈ, ਨਾਲ ਉਹਨੇ ਕੋਈ ਆਈਲੈਟਸ ਕੀਤੀ ਹੈ ਜਾਂ ਫਿਰ ਵੈਸੇ ਉਹਨਾਂ ਦਾ ਵੀਜ਼ਾ ਇੰਗਲੈਂਡ ਦਾ ਲੱਗ ਸਕਦਾ ਹੈ, ਤੇ ਉਹ ਪਰਿਵਾਰ ਵੀ ਸੰਪਰਕ ਕਰ ਸਕਦਾ ਹੈ। ਇਹ ਖਰਚਾ ਸਾਰਾ ਬਾਹਰ ਜਾਣ ਦਾ ਲੜਕੇ ਵਾਲੇ ਹੀ ਕਰਨਗੇ ਤੇ ਬੀਸੀ ਕਾਸਟ ਜਾਂ ਜਨਰਲ ਕਾਸਟ ਵਾਲੇ ਹੀ ਸੰਪਰਕ ਕਰਨ। ਤੇ ਇੱਕ ਹੋਰ ਗੱਲ, ਅਸੀਂ ਬਕਾਇਦਾ ਪਰਿਵਾਰ ਦਾ ਨੰਬਰ ਵੀ ਦਿੱਤਾ ਗਿਆ ਹੈ, ਤੁਸੀਂ ਪਰਿਵਾਰ ਨਾਲ ਵੀ ਸਿੱਧੀ ਗੱਲ ਕਰ ਸਕਦੇ ਜੀ। ਜੇ ਢੇਰੂ ਗੋਪੇ ਦੇ ਰਾਹੀਂ ਵੀ ਰਿਸ਼ਤਾ ਕਰਨਾ ਚਾਹੁੰਦੇ ਜੇ, ਸਾਡੇ ਨੰਬਰ ਵੀ ਦਿੱਤੇ ਗਏ, ਤੁਸੀਂ ਗੱਲ ਕਰ ਸਕਦੇ। ਗਰੀਬ ਪਰਿਵਾਰ ਦੀਆਂ ਲੜਕੀਆਂ ਦੀ ਐਡ ਫ੍ਰੀ ਲਾਈ ਜਾਂਦੀ ਏ। ਆਪਣੀ ਐਡ ਲਵਾਉਣ ਵਾਸਤੇ ਵੀ ਤੁਸੀਂ ਸਾਨੂੰ ਮੈਸੇਜ ਕਰੋ, ਹਰੇਕ ਰਿਸ਼ਤੇ ਦੀ ਐਡ ਵੀ ਲਾਈ ਜਾਏਗੀ ਤੇ ਸਿਰਫ ਗਰੀਬ ਪਰਿਵਾਰ ਦੀਆਂ ਲੜਕੀਆਂ ਦੀ ਐਡ ਫ੍ਰੀ ਲਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।